ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਬਾਕੀ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ। ਚਾਰ ਐਨੀਮਲ ਬਾਈ ਦੇ ਸੇਲ ਆ, ਤਿੰਨ ਤਾਜ਼ੇ ਸੂਏ ਤੇ ਇੱਕ ਗੱਭਣ ਮੱਝ ਜੀ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ, ਪਿੰਡ ਰੋਡੇ, ਕੋਠੇ ਸੰਤਾਂ।
ਠੀਕ। ਮੋਬਾਈਲ ਨੰਬਰ ਜੀ?
9115707356।
ਆਪਾਂ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ।
ਕਿੰਨੇ ਕੁ ਫੋਨ ਆਏ ਜੀ?
ਬਹੁਤ ਫੋਨ ਆਏ, ਚੱਕਿਆ ਨਹੀਂ ਗਿਆ।
ਠੀਕ ਆ ਜੀ। ਅੱਜ ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ। ਇਹ ਮੱਝ ਦੀ ਕੀ ਡਿਟੇਲ ਆ ਜੀ?
ਡਿਟੇਲ ਤਾਂ ਊਂ ਤਾਂ ਆਪਣੀਆਂ ਗਾਉਂ ਹੀ ਲਈਆਂ ਹੋਈਆਂ ਹਨਾ।
ਲਈਆਂ, ਠੀਕ ਆ ਜੀ।
ਹਾਂ, ਤੇ ਮਾਲਕਾਂ ਨੇ ਤਾਂ ਦੁੱਧ ਕਾਫੀ ਦੱਸਿਆ ਵਾ, ਪਰ ਜਾਣੀ ਇਹ ਦੂਜੇ ਸੂਏ ਸੂਈ ਹੈ, ਸ਼ਾਇਦ ਦੰਦਾਂ 'ਚ ਹੋਵੇ।
ਮਾਲਕਾਂ ਨੇ ਕੀ ਦੱਸਿਆ? ਠੀਕ, ਕਿੰਨਵੇਂ ਸੂਏ ਸੂਈ ਹੈ ਜੀ ਇਹ? ਠੀਕ ਆ ਜੀ, ਦੇਖੀ ਨਹੀਂ ਆਪਾਂ।
ਹਾਂ, ਦੇਖੀ ਨਹੀਂ।
ਠੀਕ ਆ ਜੀ, ਦੂਜੇ ਸੂਏ ਸੂਈ ਆ।
ਤੇ
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਆ ਵੀ ਹੁਣੇ ਸੂਈ ਆ ਜੀ, 2 ਕੁ ਘੰਟੇ ਹੋਏ।
ਹਾਂ, 2 ਕੁ ਘੰਟੇ ਹੋ ਗਏ ਸੂਈ ਨੂੰ। ਜੇਰ ਤੁਸੀਂ ਦੇਖ ਸਕਦੇ ਹੋ, ਤੁਰੀ ਵੀ ਆ, ਮਗਰ ਸੋਹਣੀ ਕੱਟੀ ਆ।
ਹੈ ਤਾਂ ਬੱਚਾ ਵੀ ਖੜਦਾ।
ਬੱਚਾ ਹਜੇ ਖੜਨ ਨਹੀਂ ਲੱਗਿਆ, ਦੇਖ ਸਕਦੇ ਹੋ ਤੁਸੀਂ, ਸੋਹਣੀ ਜੈਡ ਬਲੈਕ ਕੱਟੀ। ਤੇ ਤੀਜੇ ਸੂਏ ਹੋਊਗੀ ਜੀ?
ਨਹੀਂ ਜੀ, ਦੂਜੇ ਦੂਜੇ ਦੂਜੇ, ਹਾਂਜੀ।
ਦੂਜੇ ਸੂਏ, ਦੂਜੇ ਸੂਏ ਸੂਈ ਹੋਈ ਆ। ਤੇ ਪਹਿਲੇ ਸੂਏ ਮਾਲਕਾਂ ਨੇ ਕਿੰਨਾ ਦੁੱਧ ਦੱਸਿਆ ਜੀ?
ਉਹਨਾਂ ਨੇ ਤਾਂ 13 ਕਿਲੋ ਕਿਹਾ ਜੀ।
ਠੀਕ ਆ ਜੀ। ਤੇ ਆਪਾਂ ਕਿੰਨੀ ਉਮੀਦ ਕਰਦੇ ਆ ਜੀ?
ਇਹ ਤੋਂ ਵਧੂਗੀ ਪੂਰਾ, ਘਟਦੀ ਤਾਂ ਨਹੀਂ।
13 ਪਲੱਸ ਜਾਊਗੀ, ਬਾਕੀ ਦੁੱਧ ਸੇਵਾ ਦਾ ਜੀ।
ਬਿਲਕੁਲ।
ਹਾਂਜੀ, ਠੀਕ ਹੈ ਜੀ। ਕੱਢ ਲਓ ਜੀ ਬਾਹਰ ਇਹਨੂੰ। ਦੇਖ ਸਕਦੇ ਹੋ ਤੁਸੀਂ, ਤਾਜੀ ਸੂਈ, 2 ਕੁ ਘੰਟੇ ਬਾਈ ਦੱਸਦਾ ਸੂਈ ਨੂੰ। ਮਗਰ ਬੱਚਾ, ਕੱਟੀ ਆ, ਸੋਹਣੀ ਕੱਟੀ ਆ, ਹਜੇ ਪ੍ਰੋਪਰ ਖੜਨ ਨਹੀਂ ਲੱਗੀ। ਜੇਰ ਤੁਸੀਂ ਦੇਖ ਲਓ, ਤੁਰੀ ਵੀ ਆ। ਹਵਾਨਾ ਬਹੁਤ ਸ਼ਾਨਦਾਰ ਆ ਜੀ, ਦੇਖ ਸਕਦੇ ਹੋ।
ਆ ਕੱਟੀ ਖਿੱਚੇ
ਚਾਰੇ ਥਣ ਨਿਖੜਵੇਂ, ਇੱਕੋ ਜਿਹੇ ਸਾਈਜ਼ ਦੇ, ਦੇਖ ਸਕਦੇ ਹੋ।
ਪੈਰ ਨੂੰ ਦੱਸ ਦੇ।
ਮੂਹਰ ਤੋਂ ਦਿਖਾ ਦਿੰਨੇ। ਬਾਕੀ ਬੋਡੀ ਬਣਤਰ ਦੀ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਵੱਡੇ ਢਾਂਚੇ ਦੀ ਨੀਲੀ ਰਾਵੀ ਦੀ ਮੱਝ ਆ ਜੀ। ਫੇਸ ਕੁਆਲਿਟੀ ਸੋਹਣੀ ਆ, ਦੂਜੇ ਸੂਏ ਸੂਈ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ, ਰੂਟੀਨ ਵਾਂਗੂ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਹਵਾਨੇ ਦੀ ਤਿਆਰੀ ਬਹੁਤ ਸੋਹਣੀ ਆ ਜੀ, ਨੇੜੇ ਤੋਂ ਚੈੱਕ ਕਰ ਲਓ ਜੀ। ਲਿਆਓ ਜੀ ਵਾਪਸ। ਫੇਸ ਕੁਆਲਿਟੀ ਸੋਹਣੀ ਆ। ਬਾਕੀ ਜਿਹੜੇ ਵੀਰ ਨੂੰ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਪਿਛਲੇ ਸੂਏ ਮਾਲਕਾਂ ਨੇ 13 ਕਿਲੋ ਦੁੱਧ ਦੱਸਿਆਗਾ, ਐਤਕੀ 13 ਪਲੱਸ ਦੀ ਉਮੀਦ ਕਰਦੇ ਆ ਜੀ। ਕੀ ਮੁੱਲ ਹੈ ਜੀ ਇਹਦਾ?
ਫੋਨ ਤਾਂ ਆਪਾਂ ਜਾਇਜ਼ ਹੀ ਕਰਾਂਗੇ, ਪਰ ਕਰ ਲਾਂਗੇ, ਚਲੋ ਫੋਨ ਤੇ ਕਰ ਦਾਂਗੇ।
ਫੋਨ ਤੇ ਜੀ? ਸਾਰਿਆਂ ਦਾ ਹੀ ਫੋਨ ਤੇ ਕਰਨਾ ਜੀ?
ਹਾਂ, ਸਾਰਿਆਂ ਦੇ ਹੀ ਕਰ ਦਾਂਗੇ।
ਠੀਕ। ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ, ਪਰ ਮੁੱਲ ਪਿਛਲੇ ਪਸ਼ੂਆਂ ਦੇ ਵੀ ਜਾਇਜ਼ ਹੀ ਸੀ ਤੇ ਇਸ ਪਸ਼ੂਆਂ ਦੇ ਵੀ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ। 2 ਨੰਬਰ ਜੀ।
ਹਾਂਜੀ।
ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਮੱਝ ਵੀ ਦੂਜਾ ਸੂਆ ਹੀ ਹੈ ਜੀ।
ਠੀਕ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਵੀ ਕੱਲ੍ਹ ਹੀ ਸੂਈ ਹੈ ਜੀ।
ਤੇ ਕੱਲ੍ਹ ਹੀ ਸੂਈ, ਮਗਰ ਬੱਚਾ ਜੀ?
ਮਗਰ ਕੱਟੀ, ਮਗਰ ਕੱਟਾ ਜੀ।
ਮਗਰ ਕੱਟਾ ਜੀ, ਕੱਲ੍ਹ ਹੀ ਸੂਈ ਆ। ਕੁੰਡਾ ਸਿੰਗ ਦੇਖ ਸਕਦੇ ਹੋ, ਸੋਹਣੀ ਆ ਬਾਡੀ ਬਣਤਰ ਦੀ। ਤੇ ਇਸ ਵਕਤ ਬੌਲਾ ਕਿੰਨਾ ਤਿਆਰ ਆ ਜੀ?
ਦੇਖੋ ਜੀ, ਅਜੇ ਤਾਂ ਕੱਲ੍ਹ ਹੀ ਸੂਈ ਹੈ ਹਨਾ।
ਠੀਕ ਹੈ ਜੀ।
ਉਹ ਇਹ ਦੁੱਧ ਦੇ ਦੂ 13 ਕਿਲੋ।
13 ਕੁ ਕਿਲੋ ਦੁੱਧ ਦੀ ਉਮੀਦ ਕਰਦੇ। ਬਾਕੀ ਢਾਂਚਾ ਬਹੁਤ ਵੱਡਾ ਦੇਖ ਸਕਦੇ ਹੋ, ਬਰੀਕ ਚਮੜੀ ਦੀ।
ਹਾਂ, ਢਾਂਚਾ ਵਧੂਗੀ ਪੂਰਾ ਨਾ, ਜਿਹੜੀ ਇਹਦੀ ਬਾਡੀ ਬਣਤਰ ਹੈ ਉਹਦੇ ਤੇ ਵੀ ਵਧੂਗੀ ਪੂਰਾ, ਘਟਦੀ ਨਹੀਂ।
ਠੀਕ ਆ, ਬਾਕੀ ਬਾਡੀ ਬਣਤਰ ਤੋਂ ਅੰਦਾਜ਼ਾ ਲਾ ਸਕਦੇ ਕਿ 13 ਕੁ ਕਿਲੋ ਦੁੱਧ ਦੀ ਉਮੀਦ ਆ। ਹਵਾਨਾ ਬਹੁਤ ਸੋਹਣਾ ਜੀ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ, ਕੱਢ ਲਓ ਜੀ ਬਾਹਰ।
ਗੁਰਵੇਜ ਕਰ ਲੈਂਦੇ
ਥਣਾਂ ਦੇ ਚਾਰ ਸਾਈਜ਼ ਸੋਹਣੇ ਆ, ਹੱਥੀ ਚਵਾਈ ਵਾਲੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ।
ਹੌਲੀ ਹੌਲੀ।
ਕੱਲ ਸੂਈ ਆ ਬਾਈ ਕਹਿੰਦਾ। ਫੇਸ ਕੁਆਲਿਟੀ ਸੋਹਣੀ ਆ, ਸੋਹਣਾ ਕੰਡਾ ਸਿੰਗ, ਥੋੜੀ ਜਿਹੀ ਪੂਛ 'ਚ ਚਿੱਟੋ ਆ, ਬਾਕੀ ਪੂਰੀ ਜੈਡ ਬਲੈਕ ਆ, ਦੇਖ ਸਕਦੇ ਹੋ ਤੁਸੀਂ। ਬਾਡੀ ਸਟਰਕਚਰ ਬਹੁਤ ਵੱਡਾ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਚੱਲ ਕੋਈ ਨਹੀਂ, ਨਹੀਂ ਹੌਲੀ ਚੱਲੂ, ਹੌਲੀ
ਮਗਰ ਕੱਟਾ ਜੀ। ਹਵਾਨੇ ਦੀ ਤਿਆਰੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਆ।
ਹੌਲੀ।
13 ਪਲੱਸ ਦੁੱਧ ਦੀ ਬਾਈ ਉਮੀਦ ਕਰਦੇ ਆ। ਬਾਕੀ ਤੁਸੀਂ ਤਸੱਲੀ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰਕੇ ਦੁੱਧ ਸੇਵਾ ਸੰਭਾਲਦਾ ਹੈ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਦੇ ਸਕਦੀ ਆ। ਇਹਦਾ ਵੀ ਮੁੱਲ ਫੋਨ ਤੇ ਜੀ?
ਹਾਂ, ਫੋਨ ਤੇ ਕਰਦੇ ਹਾਂ, ਕਰਾਂਗੇ ਜਾਇਜ਼ ਜੀ, ਕੋਈ ਨਜਾਇਜ਼ ਨਹੀਂ ਕਰਦੇ
ਇਹਦਾ ਵੀ ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ, ਪਰ ਮੁੱਲ ਜਾਇਜ਼ ਹੋਣਗੇ, ਬਾਈ ਨਾਲ ਕਨੈਕਟ ਕਰ ਲਓ।
ਕਰਨਾ।
3 ਨੰਬਰ ਜੀ, ਇਹ ਮੱਝ ਦੀ ਕੀ ਡਿਟੇਲ ਆ ਜੀ?
ਇਹ ਚ 2 ਮਹੀਨੇ ਤੇ 20 ਦਿਨ ਰਹਿ ਗਏ, 18 ਸੂਣ ਦੇ ਵਿੱਚ।
ਸੂਣ ਚ ਬਾਕੀ ਹੈ। ਤੇ ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹਨੇ ਤੀਜੇ ਸੂਏ ਸੂਣਾ ਜੀ।
ਠੀਕ ਆ, ਬਲੱਡ ਲਾਈਨ ਕਿਹੜੀ ਹੈ ਜੀ ਇਹ?
ਇਹ ਡਾਇਮੰਡ ਦੀ ਧੀ ਹੈ ਜੀ।
ਡਾਇਮੰਡ ਦੀ ਧੀ ਆ, ਤੀਜੇ ਸੂਏ ਸੂਣਾ, 2 ਮਹੀਨੇ ਤੇ 20 ਦਿਨ ਬਾਕੀ ਨੇ।
ਹਾਂਜੀ, ਦੁੱਧ 5 ਕਿਲੋ ਹੈ, 6 ਕਿਲੋ, 5 ਕਿਲੋ, 6 ਇੱਕੇ ਡੰਗ ਦਾ ਖੁੱਲਾ 5 ਕਿਲੋ ਹੈ।
ਤੇ ਦੁੱਧ ਦਿੰਦੀ ਹੈ ਜੀ? 5 ਕਿਲੋ ਖੁੱਲਾ 5 ਕਿਲੋ ਆ ਜੀ। ਠੀਕ ਆ ਜੀ।
ਜਾਣੀ ਇੱਕ ਤਾਂ ਆਪਾਂ ਜਿਹੜੀ ਹੁਣੇ ਵੇਚ ਕੇ ਹਟੇ ਆ, ਜਾਂ ਤਾਂ ਉਹ ਆ ਗਈ ਤੇ ਉਹਨੂੰ ਵੇਖ ਕੇ ਹੀ ਪਤਾ ਨਹੀਂ ਇਹ ਆ ਗਈ ਹੈ ਹਨਾ, ਜਾਂ ਇਹ ਆ ਗਈ ਹੈ।
ਹਾਂਜੀ, ਪਹਿਲਾਂ ਵੀ ਆਪਾਂ। ਠੀਕ ਹੈ ਜੀ, ਠੀਕ ਹੈ ਜੀ।
ਤੇ ਵੈਸੇ ਨਾ ਉਹ ਜਿਹੜਾ
ਜਿਹੜੀ 7ਵੇਂ 8ਵੇਂ ਮਹੀਨੇ ਤੱਕ ਦੁੱਧ ਦੇ ਰਹੀ ਆ।
ਬਿਲਕੁਲ ਬਿਲਕੁਲ, ਮੈਂ ਤਾਂ ਕੱਲ ਕਹਿੰਦੇ ਵੀ ਇੰਨੇ ਟਾਈਮ 'ਚ ਨਹੀਂ, ਪਰ ਇਹ ਨਹੀਂ ਪਤਾ ਵੀ 24-25 ਘੰਟੇ 'ਚ ਖੋਰ ਆ ਜਾਣੀ ਹੈ ਹਨਾ।
ਠੀਕ ਹੈ ਜੀ।
ਤੇ ਵੈਸੇ ਉਹਦਾ ਰਿਕਾਰਡ ਸਾਹਨ ਦਾ ਸਾਰਿਆਂ ਨੂੰ ਪਤਾ, ਉਹਦਾ ਬਹੁਤ ਜ਼ਿਆਦਾ ਰਿਕਾਰਡ ਹੈ।
ਹਾਂਜੀ, ਠੀਕ ਹੈ ਜੀ। ਫੇਸ ਕੁਆਲਿਟੀ ਸੋਹਣੀ ਹੈ, ਡਾਇਮੰਡ ਦੀ ਧੀ ਆ।
ਤੇ ਆਪ ਜਿਹੜਾ ਇਹਦੇ ਟੀਕਾ ਲੱਗਾ ਉਹ ਬੂਰੀ ਨੀਲੀ ਰਾਵੀ ਦਾ ਜਾਣੀ ਸਾਹਨ ਤੋਂ ਡਾਇਰੈਕਟ ਕ੍ਰੋਸ ਹੈ।
ਹਾਂਜੀ, ਡਾਇਰੈਕਟ ਕ੍ਰਾਸ ਆ, ਬੂਰੀ ਨੀਲੀ ਰਾਵੀ ਤੇ। ਠੀਕ ਹੈ ਜੀ,
ਹਾਂ, ਬੱਚਾ ਜਾਣੀ ਇਹ ਬੂਰੀ ਨੀਲੀ ਰਾਵੀ ਦਾ ਦੇ ਸਕਦੀ ਹੈ ਤੇ ਆਪਦੇ ਤੇ ਵੀ ਦੇ ਸਕਦੀ,
ਠੀਕ ਹੈ। ਜਾਤ ਬਰੀਡ ਵਾਲੀ ਮੱਝ ਆ ਡਾਇਮੰਡ ਦੀ, ਤੇ 5 ਕਿਲੋ ਖੁੱਲਾ ਤਿਆਰ ਆ। ਤਸੱਲੀ ਤੁਸੀਂ ਕਰ ਸਕਦੇ ਆ 2 ਟਾਈਮ 4 ਟਾਈਮ ਚਵਾਈ ਕਰਕੇ। ਜੇ ਕੋਈ ਵੀਰ ਚੈੱਕ ਵੀ ਕਰਵਾਉਣੀ ਚਾਹੁੰਦਾ ਹੋਵੇ, ਚੈੱਕ ਵੀ ਕਰਵਾ ਸਕਦਾ ਜੀ।
ਬੜੇ ਸ਼ੌਂਕ ਨਾਲ।
ਫੇਸ ਕੁਆਲਿਟੀ ਨੇੜੇ ਤੋਂ ਦਿਖਾ ਦਿੰਨਾ, ਸੋਹਣਾ ਸਿੰਗ, ਸੋਹਣਾ ਫੇਸ ਕੁਆਲਿਟੀ, ਵੱਡੇ ਬੋਡੀ ਸਟਰਕਚਰ ਦੀ ਜੀ।
ਵੇਖੋ ਇੱਕ ਇਹਦੀ ਉਹਨਾਂ ਨੇ ਹੋਰ ਖਾਸੀਅਤ ਦੱਸੀ ਹੈ ਵੀ ਇਹਦੇ 82-83 ਰੁਪਈਏ ਰੇਟ ਆਉਂਦਾ ਤੇ ਸਟਾਰਟਿੰਗ ਤੋਂ ਹੀ 10 ਤੋਂ ਫੈਟ ਹੈ ਇਹਦੀ।
ਫੈਟ ਫੁੱਲ ਆਉਂਦੀ ਆ ਜਾਣੀ ਫੈਟ ਫੁੱਲ ਆ।
ਅੱਜ ਹੁਣ ਆਪਾਂ ਇਹ ਜਿਹੜਾ ਮਰਜ਼ੀ ਦੁੱਧ ਚੋਲੇ, ਫੈਟ ਕਢਾ ਲੇ, 10 ਤੋਂ ਘੱਟ ਜੇ ਤਾਂ ਮੈਨੂੰ ਕਹਿ ਦੇਵੇ।
ਹਾਂਜੀ,
ਅੱਜ ਵੀ 10 ਤੋਂ ਉੱਤੇ ਹੈ, ਪਰ ਮਿਲਦੀ ਤਾਂ ਨਹੀਂ ਗੀ।
ਠੀਕ ਹੈ ਜੀ। ਹਾਂਜੀ,
ਸ਼ੁਰੂ ਤੋਂ ਲੈ ਕੇ ਤੇ ਅਜੇ ਤੱਕ ਇਹਦੀ ਫੈਟ 10 ਹੈ।
ਫੁੱਲ ਫੈਟ ਆਉਂਦੀ ਹੈ ਜੀ ਪੂਰੀ।
ਬਿਲਕੁਲ
ਠੀਕ ਹੈ, ਠੰਡੀ ਸੀਲ ਪੂਰੀ ਹੈ ਜੀ,
ਪੂਰੀ ਆਈ ਪੂਰੀ, ਇਹਨੂੰ ਕੋਈ ਹੈ ਨਹੀਂ। ਇੱਥੇ ਆ ਕੇ ਤਾਂ ਭਾਵੇਂ ਵੇਖ ਕੇ ਕਰੇ, ਪਰ ਇਹ ਤਾਂ ਹੁਣ ਤਾਂ ਪਰਲਾ ਕਰਦੀ ਹੈ, ਕਰਦੀ ਆਈ ਹੈ ਨਾ, ਹੁਣ ਹੈ ਵੀ ਚੋਣ ਵਾਲੀ ਹੈ।
ਪੂਰੀ ਪੂਰੀ ਠੰਡੀ ਸੀਲ ਆ ਜੀ। ਥੋੜਾ ਜਿਹਾ ਉਪਰਾ ਕਰਦੀ ਆ ਜੀ ਕੈਮਰੇ ਦਾ, ਹਾਂ ਕੈਮਰੇ ਦਾ ਉਪਰਾ ਕਰਦੀ ਆ। ਬਾਕੀ 5 ਕਿਲੋ ਨੈਟ ਖੁੱਲਾ ਕੰਡੇ ਵਾਲਾ ਤਿਆਰ ਹੈ ਜੀ। 4 ਨੰਬਰ।
ਬਸ 20 ਕੁ ਦਿਨ ਚੋਣੀ ਪਊਗੀ,
ਠੀਕ ਹੈ ਜੀ, 20 ਕੁ ਦਿਨ ਚੋਣੀ, ਉਦੋਂ ਬਾਅਦ ਡਰਾਈ ਕਰ ਦਾਂਗੇ, ਉਦੋਂ ਬਾਅਦ ਡਰਾਈ ਹੋ ਜੂ, ਅਗਲੇ ਸੂਏ ਲਈ ਤਿਆਰ ਹੋ ਜੂਗੀ ਜੀ।
ਉਦੋਂ ਬਾਅਦ ਫਿਰ ਡਰਾਈ ਹੋ ਜੂਗੀ।
ਮੁੱਲ ਇਹਦਾ ਵੀ ਬਾਈ ਫੋਨ ਤੇ ਹੀ ਕਰਨਗੇ ਤੇ ਜਾਇਜ਼ ਹੀ ਹੋਊਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਰਾਤ ਸੂਈ ਆਈ ਤੜਕਿਓਂ,
ਠੀਕ ਹੈ, ਮਗਰ ਬੱਚਾ ਜੀ,
ਮਗਰ ਬੱਚਾ ਕੀ ਇਹਦੇ
ਮਗਰ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਰਾਤ ਦੀ ਸੂਈ ਆ, ਜੇਰ ਵਗੈਰਾ ਪ੍ਰੋਪਰ ਓਕੇ ਆ ਜੀ, ਪੈ ਗਈ ਜੀ।
ਆਵੇ ਪਈ ਜੀ।
ਆ ਜੇਰ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਪੈ ਗਈ ਆ। ਤੇ ਥੋੜਾ ਬੋਲਾ ਕੱਢਿਆ ਜੀ, ਥੋੜਾ ਕਣਾ ਕਿੰਨਾ ਕੁ ਬੋਲਾ ਕੱਢਿਆ ਜੀ?
ਹਾਂਜੀ ਹਾਂਜੀ ਹਾਂਜੀ, ਕੱਢਿਓ ਬੱਚਾ ਜਗਾ ਕੇ 2 ਕਿਲੋ।
ਬੱਚਾ ਜੰਗਾ ਕੇ 2-3 ਕਿਲੋ ਦੁੱਧ ਬੋਲਾ ਕੱਢ ਲਿਆ ਜੀ। ਕਿੰਨੇ ਕੁ ਦੁੱਧ ਦੇ ਦੂਗੀ ਜੀ ਇਹ?
ਇਹ ਜੇ 10 ਕਿਲੋ ਤੋਂ ਤਾਂ ਬਾਹਰ ਦੇ ਦੂਗੀ,
ਠੀਕ, 10 ਕਿਲੋ ਤੋਂ ਪਲੱਸ ਜਾਊਗੀ।
ਜਾਊਗੀ ਜਾਊ।
ਠੀਕ ਆ ਜੀ, 10 ਕਿਲੋ ਤੋਂ ਪਲੱਸ ਦੁੱਧ ਦੀ ਉਮੀਦ ਕਰਦੇ ਆ, ਬਾਕੀ ਸੇਵਾ ਗੌਰ ਨਾਲ ਵੱਧ ਵੀ ਸਕਦੀ ਆ। ਮਗਰ ਸੋਹਣੀ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਰਾਤ ਦੀ ਸੂਈ, ਜੇਰ ਵਗੈਰਾ ਪ੍ਰੋਪਰ ਪੈ ਗਈ ਆ ਜੀ।
ਇਹ ਕਹਿ ਦਾਂਗਾ
ਤੇ ਮੁੱਲ ਇਹਦਾ ਵੀ ਫੋਨ ਤੇ ਹੀ ਹੋਊਗਾ, ਮੁੱਲ ਇਹਦਾ ਫੋਨ ਤੇ ਹੋਊਗਾ ਜੀ।
ਫੋਨ ਤੇ ਹੀ ਕਰ ਲਓ। ਇਹਨੇ ਆਹ ਮੱਝ ਨੇ ਉਹਨਾਂ ਨੇ ਕਿਹਾ ਵੀ 16 ਕਿਲੋ ਕਹਿ ਕੇ ਦੁੱਧ ਜਿਹਨੂੰ ਮਰਜ਼ੀ ਦੇ ਦਿਓ, ਅੰਮ੍ਰਿਤਧਾਰੀ ਪਰਿਵਾਰ ਹੈ ਜੀ ਤੋਂ ਲਈ ਹੈ।
ਠੀਕ ਆ ਜੀ, ਸੱਜਰ ਦਾ 16 ਕਿਲੋ ਦੁੱਧ ਮਾਲਕਾਂ ਨੇ ਚੋਇਆ।
16 ਕਿਲੋ ਦੁੱਧ ਮਾਲਕਾਂ ਦਾ ਚੋਇਆ ਹੋਇਆ।
ਠੀਕ ਆ ਜੀ,
ਤੇ ਆਪ ਜਦੋਂ ਲਿਆਏ ਆ, ਜਦੋਂ ਜਿੱਥੋਂ ਲੈ ਕੇ ਆਏ, ਉਹ ਕਹਿੰਦੇ ਵੀ ਸਾਨੂੰ ਇਹਦਾ ਜਿਹੜਾ ਸਟਰਾ ਸੀਗਾ ਉਹ ਵੀ ਦਿਖਾਇਆ ਉਹਨਾਂ ਬੰਦਿਆਂ ਨੇ।
ਠੀਕ ਆ ਜੀ, ਜਾਣੀ ਰਿਕਾਰਡ ਵਾਲੀ ਝੋਟੀ ਆ ਜੀ, ਪੂਰੀ ਜਾਤ ਬਰੀਡ ਤੇ ਰਿਕਾਰਡ ਵਾਲੀ ਝੋਟੀ ਹੈ।
ਹਾਂ ਹਾਂ,
ਮਾਲਕਾਂ ਨੇ ਦੱਸਿਆ ਕਿ 16 ਕਿਲੋ ਦੁੱਧ ਸੱਜਰ ਦਾ ਚੋਇਆ ਹੋਇਆ ਏ
ਉਹ ਆਂਹਦੇ ਵੀ ਜਿਹਨੂੰ ਮਰਜ਼ੀ ਕਹਿ ਕੇ ਦੇ ਦਿਓ, ਨਾ ਦੇਵੇ ਤਾਂ ਸਾਨੂੰ ਕਹਿ ਦਿਓ ਤੁਸੀਂ।
ਜੀ, ਗਾਰੰਟੀ ਲੈਂਦੇ ਨੇ ਉਹ, ਗੁਰਸਿੱਖ ਪਰਿਵਾਰ ਆ ਜਿਨ੍ਹਾਂ ਤੋਂ ਬਾਈ ਲੈ ਕੇ ਆਇਆ। ਬਾਈ ਦਾ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਕੋਈ ਵੀ ਐਨੀਮਲ ਜਿਹੜੇ ਵੀ ਵੀਰ ਨੂੰ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਮੁੱਲ ਸਾਰਿਆਂ ਦਾ ਫੋਨ ਤੇ ਹੀ ਹੋਊਗਾ, ਜਾਇਜ਼ ਮੁੱਲ ਹੋਊ ਬਾਈ ਕਹਿੰਦਾ। ਧੰਨਵਾਦ ਜੀ।